ਦੇ ਚਰਨ ਕੰਵਲ ਚੌਂਕ ਨੇੜੇ ਸਥਿਤ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਗੁਰਦੇਵ ਨੇ ਗਲ ਦੇ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਸ ਦਾ ਪਤੀ ਗੁਰਦੇਵ ਕਿੱਤੇ ਵਜੋਂ ਕੱਪੜੇ ਪ੍ਰੈਸ ਦਾ ਕੰਮ ਕਰਦਾ ਸੀ, ਜਿਸ ਨੇ ਕਿ ਕਰਜ਼ਾ ਲਿਆ ਹੋਇਆ ਸੀ, ਜਿਸ ਦੀਆਂ ਕਿਸ਼ਤਾਂ ਮੋੜਨ ਤੋਂ ਅਸਮਰਥ ਹੋਣ ਕਰਕੇ ਅੱਜ ਉਸਨੇ ਖੌਫਨਾਕ ਕਦਮ ਚੁੱਕ ਲਿਆ। ਪਤਨੀ ਅਨੁਸਾਰ ਉਹ ਆਪਣੇ ਕਮਰੇ ਦੇ ਵਿੱਚ ਆਇਆ ਤੇ ਉਸਨੇ ਬੱਚੇ ਨੂੰ ਬਾਹਰ ਕੱਢ ਕੇ ਕੁੰਡੀ ਲਗਾ ਲਈ। ਕੁਝ ਸਮਾਂ ਬਾਅਦ ਜਦੋਂ ਉਸਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਭਰਾ ਨੇ ਦਰਵਾਜ਼ਾ ਤੋੜਿਆ ਤੇ ਜਦੋਂ ਅੰਦਰਲਾ ਦ੍ਰਿਸ਼ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰਦੇਵ ਨੇ ਛੱਤ ਦੇ ਵਿੱਚ ਲੱਗੀ ਕੁੰਡੀ ਦੇ ਨਾਲ ਕੱਪੜੇ ਦਾ ਗਲ ਫਾਹਾ ਬਣਾ ਕੇ ਆਤਮ ਹੱਤਿਆ ਕਰ ਲਈ, ਜਿਸ ਦੀ ਕਿ ਲਾਸ਼ ਲਟਕ ਰਹੀ ਸੀ। ਪਰਿਵਾਰਕ ਮੈਂਬਰਾਂ ਨੇ ਜਲਦ ਹੀ ਉਸ ਨੂੰ ਹੇਠਾਂ ਉਤਾਰਿਆ, ਪਰ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਪਵਿੱਤਰ ਸਿੰਘ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾਣਗੇ, ਜਿਸ ਤੋਂ ਬਾਅਦ ਹੀ ਆਤਮ ਹੱਤਿਆ ਦੇ ਕਾਰਨਾਂ ਦਾ ਸਪਸ਼ਟ ਪਤਾ ਲੱਗੇਗਾ। ਉਹਨਾਂ ਕਿਹਾ ਕਿ ਮ੍ਰਿਤਕ ਦੇ ਆਸ-ਪਾਸ ਕੋਈ ਵੀ ਸੁਸਾਈਡ ਨੋਟ ਨਹੀਂ ਮਿਲਿਆ, ਜਿਸ ਤੋਂ ਆਤਮ ਹੱਤਿਆ ਦੇ ਕਾਰਨਾਂ ਦਾ ਪਤਾ ਲੱਗ ਸਕੇ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਹੈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਇੱਕ ਛੋਟਾ ਬੱਚਾ ਛੱਡ ਗਿਆ ਹੈ।
ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, 3-4 ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
ਆਪ ਕਿਆ
ਅਸ਼ ਵੀਰੇ ਤੋਂ ਅਸ਼ੋਕ ਵਾਲਾ ਉਹ ਫੋਨ ਲੈ ਗਏ। ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ। ਕੀ ਕੁੜੀ ਆ, ਕੀ ਕੁੜੀ ਅੰਕਲ।
ਕਿੰਨੇ ਪੈਸੇ?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦਾ ਮਰਨਾ ਆ। ਮੈਂ ਕਿਹਾ ਵੀ ਪਹਿਲਾਂ ਵੀ ਅੱਧੇ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਉਹਨੇ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਉਹ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਇਹਦੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਗਲ ਫਾਹਾ ਲੈ ਕੇ ਕੀਤੀ ਜੀ?
ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ। ਸਾਨੂੰ 15 ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਝ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ। ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਦਾ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਅਜੇ ਗੱਲ।
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।